ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਤਾਈਵਾਂ ਧਾਰਮਿਕ ਨੂਰੀ ਦੀਵਾਨ ਗਿੱਲ ਰੋਡ ਦਾਣਾ ਮੰਡੀ ਦੇ ਵਿੱਚ ਸ਼ੁਰੂ ਹੋਇਆ। ਸਭ ਤੋਂ ਪਹਿਲਾਂ ਸਵੇਰੇ ਸ਼੍ਰੀ ਅਖੰਡ ਪਾਠ ਸਾਹਿਬ ਸ਼ੁਰੂ ਹੋਏ। ਸ਼ਾਮ ਦੇ ਦੀਵਾਨ ਵਿੱਚ ਵੱਖ-ਵੱਖ ਕਵੀਆਂ ਨੇ ਸੰਗਤ ਨੂੰ ਗੁਰੂ ਚਰਨਾਂ ਨਾਲ ਜੋੜਿਆ। ਸ਼ਾਮ ਨੂੰ ਸੰਤ ਜਗਜੀਤ ਸਿੰਘ ਲੋਪੋਵਾਲੇ ਨੇ ਕਥਾ ਸੁਣਾਈ ਅਤੇ ਕਥਾ ਸੁਣਾਉਂਦਿਆਂ ਉਹਨਾਂ ਦੇ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣ ਦੇ ਲਈ ਆਖਿਆ ਗਿਆ। ਉਹਨਾਂ ਕਿਹਾ, ਪਾਣੀ ਦੀ ਸੰਭਾਲ, ਧਰਤੀ ਦੀ ਸਫਾਈ ਅਤੇ ਹਵਾ ਨੂੰ ਪ੍ਰਦੂਸ਼ਣ ਮੁਕਤ ਰੱਖਣਾ ਸਮੇਂ ਦੀ ਮੁੱਖ ਜ਼ਰੂਰਤ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਮਾਗਮ ਰਖਾਇਆ ਗਿਆ ਜਿਸ ਤਰੀਕੇ ਨਾਲ
ਪਹਿਲਾਂ ਤਾਂ Ludhiana ਸ਼ਹਿਰ ਤੇ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਗੁਰਸੰਗਤਾਂ ਨੂੰ ਬਹੁਤ ਸਤਿਕਾਰ ਪਿਆਰ ਸਹਿਤ ਗੁਰਫਤਿਹ ਤੇ ਤੁਹਾਡੇ ਸਾਰੇ ਚੈਨਲਾਂ ਨਾਲ ਜੁੜੇ ਹੋਏ ਪਿਆਰੇ ਦਰਸ਼ਕਾਂ ਨੂੰ ਵੀ ਗੁਰੂ ਫਤਿਹ ਤੇ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਅੱਜ ਇਹ ਸਾਡੇ ਸਾਲਾਨਾ ਦਰਬਾਰ ਧਾਰਮਿਕ ਨੂਰੀ ਦੀਵਾਨ ਆ ਜਿਹੜੇ ਇਹ ਦਰਬਾਰ ਸੰਪਰਦਾਇ ਸੰਤ ਆਸ਼ਰਮ ਲੋਪੋ ਸਾਹਿਬ ਵੱਲੋਂ ਤਕਰੀਬਨ ਸਨ ਅਠਾਹਠ ਉਣਹੱਤਰ ਤੋਂ ਚੱਲਦੇ ਆ ਤੇ ਲਗਾਤਾਰ ਪਹਿਲਾਂ ਉੱਥੇ ਆਤਮ ਪਾਰਕ ਵਿੱਚ ਲੱਗਦੇ ਹੁੰਦੇ, ਫਿਰ ਤੂੰ ਆਪਣਾ ਦੁੱਗਰੀ ਲੱਗਦੇ ਹੁੰਦੇ ਤੇ ਹੁਣ ਮੈਨੂੰ ਮੈਂ ਇਹਦਾ ਪੱਚੀ ਕੁ ਸਾਲ ਤੋਂ ਤੀਹ ਸਾਲ ਤੋਂ ਆਪਾਂ ਦਾਣਾ ਮੰਡੀ ਦੇ ਵਿੱਚ ਹਰ ਸਾਲ ਇਹ ਦੀਵਾਨ ਲੱਗਦੇ ਆ। ਇਹਨਾਂ ਦੀਵਾਨਾਂ ਦਾ ਮਕਸਦ ਹੁੰਦਾ ਗੁਰੂ ਨਾਨਕ ਪਾਤਸ਼ਾਹ ਨਿਰੰਕਾਰ ਅਕਾਲ ਪੁਰਖ, ਉਹਨਾਂ ਨੇ ਸਾਰੀ ਦੁਨੀਆ ਨੂੰ ਸੁਨੇਹਾ ਦਿੱਤਾ, ਏਕ ਪਿਤਾ ਏਕਸ ਕੇ ਹਮ ਬਾਰਕ। ਐ ਲੋਕੋ, ਆਪਾਂ ਸਾਰੇ ਇੱਕੋ ਹੀ ਨਿਰੰਕਾਰ ਅਕਾਲ ਪੁਰਖ ਦੇ ਧੀਆਂ ਪੁੱਤਰ ਆਂ। ਕਿਰਤ ਕਰੋ, ਵੰਡ ਛਕੋ, ਨਾਮ ਜਪੋ ਔਰ ਸਰਬੱਤ ਦੇ ਭਲੇ ਲਈ ਕਾਰਜ ਕਰੋ। ਤੇ ਗੁਰੂ ਬਾਣੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸਾਂ ਗੁਰੂਆਂ ਦੀ ਆਤਮਿਕ ਜੋਤ, ਜਗ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਦਸਵੇਂ ਪਾਤਸ਼ਾਹ ਮਹਾਰਾਜ ਸਾਡੇ ਤੇ ਕਿਰਪਾ ਕਰਕੇ ਗਏ, ਸਾਨੂੰ ਸਾਰੇ ਸੰਸਾਰ ਨੂੰ ਗੁਰੂ ਬਾਣੀ ਦੇ ਲੜ ਲਾ ਕੇ ਗਏ, ਸ਼ਬਦ ਨਾਲ ਜੋੜ ਕੇ ਗਏ ਆ। ਜਦੋਂ ਮਨੁੱਖ ਸ਼ਬਦ ਨਾਲ ਜੁੜਦਾ ਤਾਂ ਇਹਦਾ ਮਤਲਬ ਗਿਆਨ ਨਾਲ, ਕਿਉਂਕਿ ਜਿਹੜਾ ਮਨੁੱਖ ਦਾ ਮਨ ਆ ਨਾ, ਮਨ ਭਟਕ ਜਾਂਦਾ। ਤੇ ਪਰ ਗੁਰੂ ਜੀ ਕਹਿੰਦੇ ਕੁੰਭੈ ਵੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ। ਇਹਦਾ ਮਨ ਹੈ, ਇਹਨੂੰ ਕਾਬੂ ਕਰਨ ਲਈ ਗਿਆਨ ਚਾਹੀਦਾ। ਇਸ ਲਈ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸ਼ਤਾਰੈ। ਇਹ ਗੁਰਬਾਣੀ ਦੇ ਮਹਾਂਵਾਕਾਂ ਨੂੰ ਅਸੀਂ ਸਮਰਪਿਤ ਹੁੰਦੇ ਹਾਂ, ਇਹ ਕਾਰਜ ਕਰਦੇ ਹਾਂ। ਜਦੋਂ ਵੀ ਆਪਣਾ ਦੀਵਾਨ ਦਰਬਾਰ ਸੰਪਰਦਾਇ ਲੋਪੋ ਸਾਹਿਬ ਵੱਲੋਂ ਸਜਦੇ ਆ, ਉਹਦਾ ਪਹਿਲਾ ਕਾਰਜ ਹੁੰਦਾ ਗੁਰੂ ਕਾ ਲੰਗਰ ਆਰੰਭ ਕਰਨਾ। ਪਹਿਲਾਂ ਗੁਰਸੰਗਤਾਂ ਲਈ ਲੰਗਰ ਸ਼ੁਰੂ ਹੁੰਦਾ, ਫਿਰ ਨਾਲ ਹੀ ਉਸ ਦਿਨ ਤੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇਲਾਹੀ ਬਾਣੀ ਦੇ ਅਖੰਡ ਪਾਠ ਪ੍ਰਾਰੰਭ ਹੁੰਦੇ ਆ। ਅੱਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਖੰਡ ਪਾਠ ਆਰੰਭ ਹੋਏ ਤੇ ਅੱਜ ਸ਼ਾਮ ਨੂੰ ਰਾਤਰੀ ਦਾ ਪਹਿਲਾ ਦੀਵਾਨ ਹੈ। ਕੱਲ ਨੂੰ ਮੱਧ ਦਾ ਭੋਗ ਪਵੇਗਾ ਤੇ ਦੂਸਰਾ ਦੀਵਾਨ ਹੋਏਗਾ। ਇਹ ਦੂਸਰੇ ਦੀਵਾਨ ਵਿੱਚ ਆਪਾਂ ਹਰ ਸਾਲ ਇਹ ਤੋਂ ਜਿੰਨੀ ਵੀ ਗੁਰਸੰਗਤ ਆਉਂਦੀ ਹੈ, ਤਕਰੀਬਨ ਚਾਲੀ ਦਿਨ ਦਾ ਮੂਲ ਮੰਤਰ ਦਾ ਜਾਪ ਹੁੰਦਾ, ਜੋ ਹਰ ਰੋਜ਼ ਪੰਜ ਸੌ ਚਾਲੀ ਪਾਠ ਜਾਪ ਕਰੇ ਜਾਂਦੇ ਆ ਤੇ ਚਾਲੀ ਦਿਨ ਕਰਿਆ ਜਾਂਦਾ। ਇਹ ਕੱਲ ਨੂੰ ਮੂਲ ਮੰਤਰ ਦਾ ਜਾਪ ਵੀ ਹੋਵੇਗਾ ਤੇ ਲੰਗਰ ਵੀ ਚੱਲਦਾ। ਪਰਸੋਂ ਨੂੰ ਸੰਪੂਰਨਤਾ ਦਾ ਦੀਵਾਨ ਹੋਵੇਗਾ। ਇਹ ਦੀਵਾਨਾਂ ਦਾ ਜਿਹੜਾ ਸਾਡਾ ਮਕਸਦ ਹੈ, ਭਾਈਚਾਰਕ ਸਾਂਝ, ਵਾਤਾਵਰਨ ਲਈ, ਲੋਕ ਭਲਾਈ ਦੇ ਕਾਰਜਾਂ ਲਈ, ਸਾਨੂੰ ਆਪਸ ਵਿੱਚ ਹੀ ਪ੍ਰੇਮ ਪਿਆਰ ਤੇ ਜੋ ਗੁਰੂ ਮਹਾਰਾਜ ਦਾ ਸੁਨੇਹਾ ਵਾ ਅਸੀਂ ਲੋਕਾਂ ਤੱਕ, ਦੁਨੀਆ ਤੱਕ ਲੈ ਕੇ ਆਉਨੇ ਆ। ਤੇ ਤੁਹਾਡਾ ਬਹੁਤ ਧੰਨਵਾਦ ਹੈ ਤੇ ਤੁਸੀਂ ਸਾਡੇ ਸੁਨੇਹੇ ਨੂੰ ਲੁਧਿਆਣੇ ਤੋਂ ਲੈ ਕੇ ਪੂਰੀ ਦੁਨੀਆ ਦੇ ਵਿੱਚ ਪਹੁੰਚਾ ਦਿੰਦੇ ਆ। ਤੁਹਾਡੇ ਹਰ ਚੈਨਲ ਦੇ ਬੜੇ ਲੋਕ ਸਰੋਤੇ ਆ, ਤੁਹਾਡੇ ਨਾਲ ਜੁੜੇ ਹੋਏ ਆ ਤੇ ਉੱਥੇ ਤੱਕ ਵੀ ਸਾਡੀ ਤੁਸੀਂ ਆਵਾਜ਼, ਤੁਹਾਡਾ ਸਾਰੀ ਟੀਮ ਦਾ, ਸੱਜਣਾ ਦਾ ਧੰਨਵਾਦ ਹੈ ਤੇ ਇਹ ਦੀਵਾਨਾਂ ਦਾ। ਹੁਣ ਕੋਈ ਤੁਸੀਂ ਕੋਈ ਗੱਲ ਕਰਨੀ ਤਾਂ ਦੱਸੋ।
ਬਾਬਾ ਜੀ, ਪਿਛਲੇ ਦਿਨੀ ਕਹਿੰਦੇ ਪੰਜਾਬ ਵਿੱਚ ਜਿਹੜਾ ਹੜ੍ਹ ਆਇਆ ਸੀ, ਉਹਨਾਂ ਬਾਰੇ ਤੁਸੀਂ ਕੁਝ?
ਹਾਂ, ਇਹ ਵੇਖੋ, ਇੱਕ ਬਿਪਤਾ ਆਈ ਸੀਗੀ, ਕੁਦਰਤ ਲਾ ਲਓ, ਅਣਗਹਿਲੀ ਲਾ ਲਓ ਜਾਂ ਸਾਡੀਆਂ ਕੁਝ ਭੁੱਲਾਂ ਲਾ ਲਓ, ਕਿਉਂਕਿ ਮਨੁੱਖ ਆਪਾਂ ਕਹਿੰਦੇ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਭੁੱਲ ਇਹ ਆ, ਜਦੋਂ ਅਸੀਂ ਕੁਦਰਤ ਨਾਲ ਛੇੜਛਾੜ ਕਰਦੇ ਆ, ਆਪਾਂ ਕਿਸੇ ਚੀਜ਼ ਨੂੰ ਵੀ ਛੇੜਾਂਗੇ ਤੇ ਉਹਦਾ ਮਾੜਾ ਮੋਟਾ ਖਮਿਆਜ਼ਾ ਭੁਗਤਣਾ ਪੈਂਦਾ। ਇਸ ਲਈ ਆਪਾਂ ਨੂੰ ਚਾਹੀਦਾ ਵੀ ਕੁਦਰਤੀ ਜਿਹੜੀ ਸਾਨੂੰ ਬਖਸ਼ਿਸ਼ ਆ ਉਹਨੂੰ ਸਾਂਭੀਏ। ਇੱਕ ਤਾਂ ਦਰਖਤ ਬਹੁਤ ਲਾਉਣੇ ਚਾਹੀਦੇ ਆ, ਇੱਕ ਸਾਨੂੰ ਸਫਾਈ ਬਹੁਤ ਰੱਖਣੀ ਚਾਹੀਦੀ ਆ, ਇੱਕ ਸਾਨੂੰ ਆਪਣੇ ਜਿਹੜੇ ਦਰਿਆ ਨੇ, ਸੇਮਾਂ ਨਾਲੇ ਆ, ਇਹਨਾਂ ਨੂੰ ਪਹਿਲਾਂ ਤੋਂ ਸਾਫ਼ ਕਰਕੇ ਰੱਖਣਾ ਚਾਹੀਦਾ। ਇਹ ਡਿਊਟੀ ਤਾਂ ਵੈਸੇ ਸਰਕਾਰਾਂ ਦੀ ਆ, ਸਰਕਾਰਾਂ ਨੂੰ ਹਰ, ਕਿਉਂਕਿ ਹਰ ਸਾਲ ਮੌਸਮ ਸਮਾਂ ਵਾ, ਇਹ ਚਾਹੀਦਾ ਵੀ ਸਮੇਂ ਦੇ ਨਾਲ ਆਪਣੀਆਂ ਡਿਊਟੀਆਂ ਨਿਭਾਉਣ। ਪਰ ਕਈ ਵਾਰੀ ਹੁੰਦਾ ਵੀ ਸ਼ਾਇਦ ਐਤਕੀ ਬਾਰਿਸ਼ ਘੱਟ ਨਾ ਜਾਵੇ ਜਾਂ ਨਾ ਹੋ ਜੇ, ਪਰ ਇਹਦੇ ਨਾਲ ਵੱਡਾ ਨੁਕਸਾਨ ਹੋ ਗਿਆ ਬਹੁਤ ਜ਼ਿਆਦੇ। ਮੇਰੀ ਉਮਰ ਦੇ ਵਿੱਚ ਤਕਰੀਬਨ ਮੈਂ ਸੱਠ ਸਾਲ ਦੀ ਉਮਰ ਹੈ, ਅਠਾਸੀ ਦੇ ਵਿੱਚ ਐਡਾ ਭਾਰੀ ਕਰੋਪ ਆਇਆ ਸੀ। ਉਦੋਂ ਬਾਅਦ ਵਿੱਚ ਐਤਕੀ ਉਦੋਂ ਵੀ ਜ਼ਿਆਦੇ ਆ, ਬਹੁਤ ਜ਼ਿਆਦੇ ਨੁਕਸਾਨ ਹੋਇਆ। ਪਰ ਇੱਕ ਜਿੱਥੇ ਨੁਕਸਾਨ ਹੋ ਗਿਆ, ਬਿਪਤਾ ਆਈ ਆ, ਦੁੱਖ ਆਇਆ, ਉੱਥੇ ਦੁੱਖ ਦੀ ਥੋੜੀ ਜਿਹੀ ਤਕਲੀਫ ਬਹੁਤ ਘਟੀ ਆ। ਉਹਦਾ ਕਾਰਨ ਆ ਵੀ ਸਾਡੇ ਲੋਕਾਂ 'ਚ ਏਕਤਾ ਬਹੁਤ ਬਣੀ ਆ। ਜਿਹੜੇ ਲੋਕਾਂ ਤੇ ਬਿਪਤ ਪਈ, ਉਹਨਾਂ ਨੇ ਆਪ ਝੱਲੀ, ਨਿਵਰਨ ਕਰਿਆ। ਜਿਹੜੇ ਲੋਕ ਉੱਥੇ ਸਹਾਇਤਾ ਲੈ ਕੇ ਗਏ, ਉਹਨਾਂ ਨੇ ਆਉ ਨਹੀਂ ਵੀ ਸਹਾਇਤਾ ਲੈਣ ਲਈ ਅੱਗੇ ਆਏ, ਉਹਨਾਂ ਨੇ ਪਹਿਲਾਂ ਪੁੱਛਿਆ ਵੀ ਤੁਸੀਂ ਚਾਹ ਭੋਜਨ ਛਕੋਗੇ? ਕੋਈ ਗੱਲ ਨਹੀਂ, ਮਹਾਰਾਜ ਨੇ ਪਾਤੀ ਤਾਂ ਨਿਬੜ ਜੂਗੀ, ਕਿਉਂਕਿ ਗੱਲ ਤਾਂ ਗੁਰੂ ਆਪਾਂ ਫਿਰ ਪਰਮੇਸ਼ਰ ਤੇ ਹੀ ਛੱਡ ਦਿੰਦੇ ਆ। ਤੇ ਪਰ ਕਈ ਵਾਰੀ ਪਰਮੇਸ਼ਰ ਤਾਂ ਨਹੀਂ ਕਰਦਾ ਵਾ, ਭੁੱਲਾਂ ਸਾਡੀਆਂ ਸਾਡੀਆਂ ਹੁੰਦੀਆਂ, ਕਿਉਂਕਿ ਗੁਰੂ ਮਹਾਰਾਜ ਤਾਂ ਸਰਬੱਤ ਦੇ ਭਲੇ ਲਈ ਨਿਰੰਕਾਰ ਦਾ ਕਾਰਜ ਕਰਦਾ। ਇਸ ਲਈ ਮੈਨੂੰ ਇਹ ਖੁਸ਼ੀ ਹੈ ਵੀ ਆਪਾਂ ਹੁਣ ਬੈਠੇ ਵੀ ਵਿਚਾਰ ਕਰਦੇ ਸੀ, ਇਹਦੇ ਵਿੱਚ ਅੱਜ ਇਨਸਾਨੀਅਤ ਦਾ ਪਿਆਰ ਵੇਖਿਆ, ਇੱਕ ਦੂਜੇ ਲਈ ਸਮਰਪਿਤ ਹੁੰਦੇ ਦੇਖੇ, ਜਾਨ ਵਾਰਦੇ ਦੇਖੇ, ਇੱਕ ਦੂਜੇ ਦਾ ਹੱਥ ਫੜ ਕੇ, ਇਉਂ ਨੀ ਵੀ ਇਕੱਲੇ ਇਨਸਾਨ ਦਾ, ਪਸ਼ੂਆਂ ਦਾ, ਜਾਨਵਰਾਂ ਦਾ, ਪੰਛੀਆਂ ਦਾ, ਬਹੁਤ ਰੱਜ ਕੇ। ਅੱਜ ਜਦੋਂ ਮੈਂ ਦੇਖ ਰਿਹਾ, ਅਸੀਂ ਜਾ ਕੇ ਆਏ ਹਾਂ ਕੱਲ ਉੱਥੇ, ਬਹੁਤ ਨੌਜਵਾਨ ਮੁੰਡੇ ਵੇਖੋ, ਕਈ ਵਾਰੀ ਆਪਾਂ ਗੱਲਾਂ ਕਰਦੇ ਆ ਤੇ ਕਈ ਸਾਡੇ ਵਿਚਾਰਾਂ ਦਾ ਥੋੜਾ ਘਣਾ ਵਖਰੇਵਾਂ ਹੋ ਜਾਂਦਾ, ਕਿਉਂਕਿ ਅਸੀਂ ਧਾਰਮਿਕ ਆਗੂ ਆ, ਇਹ ਗਾਉਣ ਵਾਲੇ ਮੁੰਡਿਆਂ ਦਾ ਆਪਦਾ ਸੱਭਿਆਚਾਰ ਹੁੰਦਾ। ਪਰ ਮੈਨੂੰ ਐਤਕੀ ਬਹੁਤ ਖੁਸ਼ੀ ਹੋਈ ਆ, ਜਿੰਨੇ ਵੀ ਨੌਜਵਾਨ ਗਾਇਕ ਮੁੰਡੇ ਆ, ਬਹੁਤ ਚੜ੍ਹਦੀ ਕਲਾ ਨਾਲ ਉਹਨਾਂ ਨੇ ਇਸ ਸੇਵਾ ਵਿੱਚ ਡਟ ਕੇ ਹਿੱਸਾ ਪਾਇਆ। ਤੇ ਇਸ ਲਈ ਜਦੋਂ ਇਹੋ ਜਿਹੀਆਂ ਗੱਲਾਂ ਦੇਣੇ ਆ, ਫਿਰ ਛੋਟੀਆਂ ਘਣੀਆਂ ਭੁੱਲਾਂ ਵੀ ਮਾਫ ਹੋ ਜਾਂਦੀਆਂ, ਕਿਉਂਕਿ ਚਾਣਚੱਕ ਬੱਚੇ ਆ। ਪਰ ਬਹੁਤ ਖੁਸ਼ੀ ਆ, ਮੈਂ ਉਹਨਾਂ ਦਾ ਰਿਣੀ ਆ, ਮੈਂ ਉਹਨਾਂ ਦਾ ਧੰਨਵਾਦੀ ਆ, ਤੇ ਉਹਨਾਂ ਨੂੰ ਸੰਪਰਦਾਇ ਦਾ ਮੁਖੀ ਹੋਣ ਤੌਰ ਤੇ ਸ਼ਾਬਾਸ਼ੀ ਵੀ ਦਿੰਦੇ ਆ, ਕਿਉਂਕਿ ਉਮਰ 'ਚ ਛੋਟੇ ਆ, ਬੱਚਿਆਂ ਵਰਗੇ ਆ, ਤੇ ਜੇ ਕੋਈ ਚੰਗਾ ਕੰਮ ਕਰਦਾ ਤਾਂ ਉਹਨਾਂ ਨੂੰ ਸਤਿਕਾਰ ਵੀ ਦੇਣਾ ਵਾ। ਬਹੁਤ ਜ਼ਿਆਦੇ ਰੱਜ ਕੇ ਕਰਿਆ। ਇਸੇ ਤਰ੍ਹਾਂ ਹਰ ਸੰਸਥਾ ਨੇ ਬਹੁਤ ਚੜ੍ਹਦੀ ਕਲਾ ਨਾਲ, ਸਾਰੀ ਜਨਤਾ ਦਾ ਹੀ ਬਹੁਤ ਧੰਨਵਾਦ ਹੈ। ਬਹੁਤ ਗੁਰੂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ, ਏਕਤਾ ਇਤਫਾਕ ਨਾਲ। ਪਰ ਬਿਪਤਾ ਹੁਣ ਉੱਥੇ ਜਦੋਂ ਗਏ ਆ ਨਾ, ਉੱਥੇ ਲੋਕ ਕੀ ਕਹਿ ਰਹੇ ਆ, ਫਿਕਰ ਨਾ ਕਰੋ, ਰੇਤਾ ਵੀ ਚੱਕਾਂਗੇ, ਜ਼ਮੀਨ ਵੀ ਬਣਾਵਾਂਗੇ, ਬੀਜਾਂਗੇ ਵੀ, ਤੁਹਾਡੇ ਨਾਲ ਖੜੇ ਆ। ਇਸ ਵਾਰ ਸੱਚੀ ਗੱਲ ਆ ਜੀ, ਇੰਨੀ ਚੜ੍ਹਦੀ ਕਲਾ ਲੋਕਾਂ ਦੇ ਵਿੱਚ ਦੇਖੀ, ਇੰਨਾ ਪਿਆਰ ਦੇਖਿਆ। ਗੁਰੂ ਨਾਨਕ ਪਾਤਸ਼ਾਹ, ਨਿਰੰਕਾਰ ਸੱਚੇ ਪਾਤਸ਼ਾਹ, ਆਪਾਂ ਸਾਰੇ ਗੁਰੂ ਹੀ ਆ ਨਾ, ਕਿਸੇ ਰੂਪ ਵਿੱਚ ਵੀ ਯੁੱਗਾਂ ਤੋਂ ਆ, ਚਾਹੇ ਸਤਯੁਗ ਤੋਂ ਲਾ ਲਓ, ਤ੍ਰੇਤੇ ਚ ਰਾਮ ਜੀ ਮਹਾਰਾਜ ਸੀ, ਦੁਆਪਰ ਚ ਕ੍ਰਿਸ਼ਨ ਸੀ, ਹੁਣ ਗੁਰੂ ਨਾਨਕ, ਇਹ ਸਾਰੇ ਗੁਰੂ ਅਵਤਾਰਾਂ ਦੀ ਕਿਰਪਾ, ਚਾਹੇ ਖੁਦਾ ਲਾ ਲਓ, ਚਾਹੇ ਅੱਲਾ ਲਾ ਲਓ, ਜਿੰਨੇ ਵੀ ਸਾਡੇ ਏਕ ਪਿਤਾ ਕੇ ਏਕ ਕੇ ਅੰਬਾਰ, ਸਾਰੇ ਇਕੱਠੇ ਹੋ ਗਏ। ਬਹੁਤ ਖੁਸ਼ੀ, ਬੜੀ ਚੜ੍ਹਦੀ ਕਲਾ ਵਾ, ਤੇ ਬਹੁਤ ਮੈਨੂੰ ਪ੍ਰਸੰਨਤਾ। ਦਰਬਾਰ ਸੰਪਰਦਾਇ ਲੋਪੋਂ ਹਮੇਸ਼ਾ ਅਸੀਂ ਸੇਵਾਵਾਂ ਵਿੱਚ ਹਾਜ਼ਰ ਰਹਿੰਦੇ ਹਾਂ। ਸੜਕਾਂ ਦੀਆਂ ਸੇਵਾਵਾਂ, ਵਾਤਾਵਰਨ, ਸਵਾਮੀ ਜੀ ਤਕਰੀਬਨ ਸੰਨ ਉੱਨੀ ਸੌ ਬਵੰਜਾ ਤਰਵੰਜਾ ਤੋਂ ਇਹ ਸੰਪਰਦਾਇ ਇਹਨਾਂ ਸੇਵਾਵਾਂ 'ਚ ਜੁੜੀ ਹੈ। ਇੱਥੇ ਲੋਕਾਂ ਨੂੰ ਪਤਾ, ਦੱਸਣ ਦੀ ਕੋਈ ਲੋੜ ਨਹੀਂ ਆ। ਰਾਹ ਬਥੇਰੇ ਭਰਾਏ, ਸੜਕਾਂ ਭਰਾਈਆਂ, ਬਜ਼ੁਰਗ ਸ਼ਾਮਲ ਹੋਏ ਤੇ ਅੱਜ ਉਹਨਾਂ ਦੀ ਬਖਸ਼ੀ ਹੋਈ ਸੇਵਾ ਵਾ। ਦਾਸ ਦਰਬਾਰ ਸੰਪਰਦਾਇ ਲੋਪੋ ਸਾਹਿਬ ਦਾ ਸੇਵਾਦਾਰ ਹੈ ਤੇ ਮੈਂ ਇੱਕ ਵਾਰੀ ਫੇਰ ਜਿੰਨੇ ਵੀ ਸੱਜਣ ਪੁਰਸ਼ ਉੱਥੇ ਸੇਵਾਵਾਂ ਨਿਭਾ ਰਹੇ ਆ, ਸਾਰਿਆਂ ਦਾ ਬਹੁਤ ਧੰਨਵਾਦ ਤੇ ਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਲੰਬੀਆਂ ਉਮਰਾਂ ਬਖਸ਼ਣ, ਤਰੱਕੀਆਂ ਬਖਸ਼ਣ ਤੇ ਖੁਸ਼ੀਆਂ ਮਾਣਨ। ਤੇ ਇਹ ਜਿਹੜਾ ਦੁੱਖ ਹੈ, ਇਹ ਚਲੋ ਆਈ ਆ ਬਿਪਤ, ਜਿਵੇਂ ਆਈ ਆ, ਹੁਣ ਜਾ ਵੀ ਰਹੀ ਆ, ਕੱਟੀ ਜਾਊਗੀ, ਕਿਉਂਕਿ ਕੁਝ ਦੁੱਖ ਭੁੱਲਣ ਵਾਲੇ ਹੁੰਦੇ ਆ, ਕੁਝ ਅਭੁੱਲ ਹੁੰਦੇ, ਨਹੀਂ ਭੁਲਾਏ ਜਾਂਦੇ ਗੇ। ਪਰ ਕਈ ਸੱਜਣਾਂ ਦਾ ਵਿੱਚ ਨੁਕਸਾਨ ਹੋ ਗਿਆ, ਉਹਨਾਂ ਪਰਿਵਾਰਾਂ ਲਈ ਉਹ ਦੁੱਖ ਭੁੱਲਣੇ ਔਖੇ ਆ। ਜਾਂ ਕਿਸੇ ਦਾ ਕੋਈ ਪਰਿਵਾਰ ਦਾ ਬਜ਼ੁਰਗ, ਕੋਈ ਨੌਜਵਾਨ, ਕੋਈ ਬੱਚਾ, ਪਸ਼ੂ ਪੰਛੀਆਂ ਨਾਲ ਵੀ ਸਾਡੇ ਲੋਕ ਨਾ ਪਿਆਰ ਕਰਦੇ ਆ। ਜਿੰਨਾ ਕ- ਇੱਕ ਬਜ਼ੁਰਗ ਮੈਂ ਦੇਖਿਆ, ਉਹਨਾਂ ਦਾ ਕੋਈ ਅ, ਪਸ਼ੂ, ਉਹ ਜੁੜੇ ਹੋਏ ਲੋਕ ਆ, ਕਿਉਂਕਿ ਸਾਡੇ ਕਿਸਾਨਾਂ ਦਾ ਅੰਨ ਧਨ ਹੈ ਤੇ ਪਸ਼ੂ ਧਨ ਹੈ, ਇਹ ਧਨ ਹੈ। ਇਸ ਲਈ ਇਹ ਘਾਟੇ ਵੀ ਪਏ, ਕੋਈ ਨਹੀਂ, ਪੂਰੇ ਹੋ ਜਾਣਗੇ, ਪਰ ਮਨੁੱਖ ਵਾਲਾ ਘਾਟਾ ਬਹੁਤ ਘ- ਪੂਰਾ ਹੋਣਾ ਔਖਾ ਵਾ ਤੇ ਗੁਰੂ ਜੀ ਕਿਰਪਾ।
ਬਾਬਾ ਜੀ, ਪਹਿਲੀ ਵਾਰ ਦੇਖਿਆ ਵੀ ਟਰੈਕਟਰ ਦੇ ਲੰਗਰ ਲਾਏ ਗਏ ਨੇ।
ਮੈਂ ਕਿਹਾ ਜੀ ਤੁਸੀਂ ਵੇਖੋ ਟਰੈਕਟ ਕੀ ਵੀ ਕੀ ਐ ਕਿ ਮੈਂ ਉੱਥੇ ਤੁਹਾਨੂੰ ਕੱਲ ਹੀ ਦੱਸਿਆ ਵੀ ਸੁਣ ਕੇ ਆਏ ਆ ਬਹੁਤ। ਕੱਲ ਮੈਨੂੰ ਇੱਕ ਨੇ ਸਵਾ- ਉੱਥੇ ਪੁੱਛ ਲਈ ਗੱਲ, ਮੈਨੂੰ ਕਹਿੰਦਾ ਜੀ ਕਈ ਲੋਕ ਇੱਥੇ ਨੋਟ ਵੰਡੀ ਜਾਂਦੇ ਆ। ਮੈਂ ਕਿਹਾ ਯਾਰ ਜੇ ਕਿਸੇ ਕੋਲੇ ਹੈਗੇ ਆ, ਦੁੱਖ ਵੇਲੇ ਦੇ ਦੇਣੇ ਚਾਹੀਦੇ ਆ, ਮਾੜੀ ਗੱਲ ਨਹੀਂ। ਤੇ ਉਹ ਮੈਨੂੰ ਕਹਿੰਦਾ ਵੀ ਬਾਹਲੇ ਵੰਡੀ ਜਾਂਦੇ ਆ। ਮੈਂ ਕਿਹਾ ਯਾਰ ਵੀ ਉੱਥੇ ਦੇਣ ਜਿੱਥੇ ਲੋੜ ਆ, ਚੰਗੀ ਗੱਲ ਆ। ਤੇ ਉਹ ਕਹਿੰਦਾ ਕਈ ਇਤਰਾਜ਼ ਕਰਦੇ। ਮੈਂ ਕਿਹਾ ਇਤਰਾਜ਼ ਨਾ ਕਰੋ ਤੁਸੀਂ, ਇਤਰਾਜ਼ ਕਿਉਂ ਕਰਨਾ? ਤੁਹਾਡੇ ਕੋਲੇ ਹੈਗੇ, ਤੁਸੀਂ ਵੀ ਦੇ ਦਿਓ, ਆਪਾਂ ਲੋਕਾਂ ਦੀ ਸਹਾਇਤਾ ਕਰਨੀ ਆ ਨਾ। ਤੇ ਇਸ ਲਈ ਬਹੁਤ ਚੰਗੀ ਗੱਲ ਹੈ, ਚਾਹੇ ਕੋਈ ਵੀ ਹੈ। ਮੇਰੇ ਕੋਲ ਤਾਂ ਉਹ ਜ਼ਿਕਰ ਹੀ ਕਰਦੇ, ਕਹਿੰਦੇ ਸੁਖਬੀਰ ਵੰਡਦਾ। ਮੈਂ ਕਿਹਾ ਵੇਖੋ ਜੀ, ਚੰਗੀ ਗੱਲ ਆ, ਉਹਨੇ ਦਸ ਪੰਦਰਾਂ ਸਾਲ ਰਾਜ ਵੀ ਕਰਿਆ ਤੇ ਜੇ ਡਿਊਟੀ ਹੈ, ਚੰਗੀ ਗੱਲ ਹੈ, ਸਾਰਿਆਂ ਨੂੰ ਹੀ ਆਉਣਾ ਚਾਹੀਦਾ, ਜਿੰਨਿਆਂ ਕੋਲੇ ਹੈਗੇ ਜੋ ਸਾਰੇ ਵੰਡਣ। ਤੇ ਮੈਂ ਤਾਂ ਖੁਸ਼ ਹਾਂ ਉਹਨਾਂ ਤੇ, ਸਾਰਿਆਂ ਤੇ ਹੀ ਖੁਸ਼ ਹਾਂ, ਚੜ੍ਹਦੀ ਕਲਾ 'ਚ ਰੱਖਣ। ਤੇ ਆਪਣੇ ਰਾਜਿਆਂ ਦਾ ਫਰਜ਼ ਕੀ ਹੈ? ਮੈਂ ਇੱਕ ਸ਼ੇਰ ਕਹਿ ਕੇ ਸਮਾਪਤੀ ਕਰਨੀ ਆ। ਸਾਡੇ ਮਹਾਰਾਜ ਲੋਪ ਵਾਲੇ ਕਹਿੰਦੇ ਹੁੰਦੇ, ਜਿਹਦੇ ਰਾਜ ਅੰਦਰ ਰਹੇ ਤੰਗ ਦੁਨੀਆ, ਬਾਦਸ਼ਾਹ ਤੇ ਉਹਦਾ ਵਜ਼ੀਰ ਕਾਹਦਾ? ਮੰਗਣ ਗਿਆ ਨਾ ਪਵੇ ਖੈਰ ਝੋਲੀ, ਉਹਨੂੰ ਸਮਝ ਕੰਗਾਲ ਅਮੀਰ ਕਾਹਦਾ? ਹੋਵੇ ਪੀਰ ਤੇ ਹੋਵੇ ਨਾ ਮੁਰਾਦ ਹਾਸਲ, ਉਹਨੂੰ ਸਮਝੀਏ ਪੀਰਾਂ ਦਾ ਪੀਰ ਕਾਹਦਾ? ਦਰਬਾਰ ਸਿੰਘ ਨਾ ਸ਼ਾਂਤੀ ਚਿੱਤ ਪਕੜੇ, ਉਹਨੂੰ ਸਮਝ ਚੰਡਾਲ ਫਕੀਰ ਕਾਹਦਾ?
ਇਹ ਗੁਣ ਆ ਬੰਦੇ ਵਿੱਚ ਹੋਣੇ ਚਾਹੀਦੇ ਆ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੁਕਰੀਆ। ਗੁਰੂ ਕਿਰਪਾ ਕਰਨ, ਚੜ੍ਹਦੀਆਂ ਕਲਾ ਵਿੱਚ ਰਹੋ ਤੇ ਖੁਸ਼-ਖੁਸ਼ ਰਹੋ। ਫੇਰ ਇੱਕ ਵਾਰੀ ਤੁਹਾਡਾ ਸਾਰੇ ਚੈਨਲ ਵਾਲਿਆਂ ਸੱਜਣਾ ਦਾ, ਤੁਹਾਡੀ ਟੀਮ ਦਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰੀ ਸੰਗਤ ਨੂੰ ਅਖੀਰ ਤੇ ਇੱਕ ਬੇਨਤੀ ਹੈ, ਇੱਕ ਤਾਂ ਦੋ ਅੱਜ ਪਹਿਲਾ ਦੀਵਾਨ ਹੈ, ਦੋ ਦੀਵਾਨ ਸਜਣਗੇ, ਵਿੱਚ ਦਰਸ਼ਨ ਦਿਓ। ਤੇ ਦੂਜੀ ਬੇਨਤੀ ਹੈ ਵੀ ਗੁਰੂ ਕੇ ਲੰਗਰ ਚੱਲਦੇ ਆ, ਇਹ ਚੌ ਚੱਲੀ ਜਾਂਦੇ ਆ ਤੇ ਸੰਗਤਾਂ ਭੋਜਨ ਪਾਣੀ ਛਕੋ। ਤੇ ਇੱਕ ਮੇਰੀ ਬੇਨਤੀ ਹੈ ਵੀ ਜ਼ਰੂਰ ਇਹ ਜਿਹੜਾ ਆਪਣਾ ਰਾਹਤ ਸਮੱਗਰੀ ਦੇ ਵਿੱਚ ਹਿੱਸਾ ਜਿਸ ਤਰ੍ਹਾਂ ਵੀ ਤੁਸੀਂ ਪਾ ਸਕਦੇ ਹੋ, ਜਿਵੇਂ ਵੀ ਪਹੁੰਚ ਕਰ ਸਕਦੇ ਹੋ, ਜੋ ਵੀ ਮਦਦ ਆਪਾਂ। ਤੇ ਇੱਕ ਮੇਰੀ ਬੇਨਤੀ ਹੈ ਵੀ ਜੇ ਜ਼ਰੂਰ ਜਾ ਕੇ ਜ਼ਰੂਰ ਆਓ, ਮਿਲ ਕੇ ਆਓ, ਕਿਉਂਕਿ ਵਿੱਚ ਕਹਿੰਦੇ ਹੁੰਦੇ ਆ ਵੀ ਦੁੱਖ ਵੰਡਾਇਆ ਵੰਡਿਆ ਜਾਂਦਾ ਤੇ ਖੁਸ਼ੀਆਂ ਵੱਧ ਜਾਂਦੀਆਂ। ਇਸ ਲਈ ਹਰ ਸੱਜਣ ਨੂੰ ਇਹ ਉਸ ਵਿੱਚ ਇਹ ਇੱਕ ਜਾਗੀ ਆ, ਉਹਦੇ ਚ ਆਹੂਤੀ ਪਾਉਣੀ ਚਾਹੀਦੀ ਹੈ। ਤੇ ਤੁਹਾਡਾ ਬਹੁਤ ਵੱਡਾ ਸਾਥ ਆ ਸੱਜਣੋ, ਬਹੁਤ ਧੰਨਵਾਦ ਤੁਹਾਡਾ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਹੀ ਬੇਨਤੀਆਂ, ਸ਼ੁਕਰੀਆ।